ਨਾ ਮੇਰੀ, ਉਦਣ ਦਸ ਗੱਡੀਆਂ ਨਿਕਲੀਆਂ ਏਜੰਸੀ ਚੋਂ, ਦਸ, ਨੌ ਗਾਉਣ ਵਾਲਿਆਂ ਦੀਆਂ, ਇੱਕ ਸਾਡੀ। ਪਰ ਮੈਨੂੰ ਐ ਲੱਗਿਆ ਵੀ ਵਰਲਡ ਵਿੱਚ ਗੱਡੀ ਇੱਕੋ ਹੀ ਆਈ ਹੈ, ਹੋਰ ਨਹੀਂ ਆਈ ਕੋਈ। ਇੰਨੀਆਂ ਨਿਊਜ਼ਾਂ, ਇੰਨੀਆਂ ਖਬਰਾਂ। ਭਲਾ ਪਤਾ ਕਿਉਂ? ਇਹਦਾ ਕਾਰਨ ਦੱਸਦਾ ਵੀਰੋ, ਦਿਲ ਤੇ ਹੱਥ ਰੱਖ ਕੇ ਰੱਖ, ਸੱਚੀ ਦੱਸਿਓ, ਅੰਦਰੋਂ ਨੂੰ ਪੁੱਛਿਓ, ਅੰਦਰ ਨੂੰ ਪੁੱਛਿਓ ਇੱਕ ਵਾਰ, ਤੁਹਾਡੇ ਪਿੰਡ ਦਾ ਗ੍ਰੰਥੀ ਸਕਾਰਪੀਓ ਕਢਾ ਕੇ ਲਿਆਵੇ ਕਿਵੇਂ ਲੱਗੂਗਾ? ਮਾੜਾ ਜਿਹਾ ਸੋਚੋ ਵੀ ਪਿੰਡ ਦਾ ਗ੍ਰੰਥੀ ਹੈ, ਡਾਲੀ ਡੂਲੀ ਵੀ ਲੈਣ ਆ ਜਾਂਦਾ ਹੈ, ਕਦੇ ਤੇਰੀ ਅਨਾਉਂਸਮੈਂਟ ਕਰ ਦਿੰਦਾ ਹੈ, ਕਦੇ ਤੇਰੇ ਚੜ੍ਹਦੀ ਕਲਾ ਦੀ ਅਰਦਾਸ ਕਰ ਦਿੰਦਾ, ਤੇਰੇ ਟੱਬਰ ਦੀ। ਦਿਲ ਤੇ ਹੱਥ ਰੱਖ ਕੇ ਵੇਖਿਓ ਵੀ ਦਿਮਾਗ 'ਚ ਲਿਆਇਓ ਪਿੰਡ ਵਾਲਾ ਗ੍ਰੰਥੀ ਮਾੜਾ ਜਿਹਾ, ਜਿਹੜਾ ਤੁਹਾਡੇ ਪਿੰਡ ਦਾ, ਸਾਰੇ ਆਪੋ ਆਪਣੇ ਗ੍ਰੰਥੀ ਨੂੰ ਲਿਆਓ। ਤੇ ਉਹ ਗ੍ਰੰਥੀ ਫੋਰਚੂਨਰ ਕਢਾ ਕੇ ਲਿਆਇਆ ਪੰਤਾਲੀ ਲੱਖ ਦੀ, ਜਿਹਦੇ ਨਾਲ ਦੀਆਂ ਪਿੰਡ 'ਚ ਪੰਜ ਚਾਰ ਗੱਡੀਆਂ ਹੈਗੀਆਂ, ਸਕਾਰਪੀਓ ਪੰਦਰਾਂ ਵੀਹ ਹੈ, ਕੁਛ ਨਹੀਂ ਹੁੰਦਾ। ਪਰ ਜੇ ਗ੍ਰੰਥੀ ਲੈ ਆਵੇ, ਇੱਕਦਮ ਦਿਮਾਗ 'ਚ ਆਉਣਾ ਹੈ, ਉਹ ਇਹ ਬੰਦਾ ਤਾਂ ਸਾਰੇ ਪਿੰਡ ਤੇ ਡਿਪੈਂਡ ਹੈ, ਇਹ ਕਿੱਥੋਂ ਲੈ ਆਇਆ? ਸਾਰੇ ਪਿੰਡ ਦੀਆਂ ਫੋਰਚੂਨਰਾਂ ਨਹੀਂ ਚੁੱਭਣੀਆਂ, ਗ੍ਰੰਥੀ ਵਾਲੀ ਚੁੱਭੇਗੀ। ਸਕਾਰਪੀਓ ਉਹਦਾ ਮੁੰਡਾ ਕੈਨੇਡਾ ਗਿਆ, ਮੁੰਡੇ ਨੇ ਭੇਜੀ ਐ, ਫੇਰ ਵੀ ਚੁੱਭੇਗੀ। ਉਹ ਬਾਬਾ ਤੂੰ ਕਿੱਥੋਂ ਲੈ ਆਇਆ ਯਾਰ? ਸਾਡੇ ਵਾਲੇ ਇਦਾਂ ਦੇ ਐ, ਸਾਰੇ ਗਾਉਣ ਵਾਲੇ ਲੈ ਆਉਣ ਡਿਫੈਂਡਰਾਂ, ਕੁਛ ਨਹੀਂ ਕਹਿੰਦੇ। ਢੱਡਰੀਆਂ ਵਾਲਾ ਦੇ ਬਹਿ ਗਿਆ ਗੱਡੀ 'ਚ, ਹਾਏ ਓਏ ਕਿੱਥੋਂ ਡਿਫੈਂਡਰ ਆ ਗਈ, ਇਹਨਾਂ ਵਿਹਲੜਾਂ ਕੋਲ ਕਿੱਥੋਂ ਆ ਗਈਆਂ। ਉਹ ਭਰਾਵਾ ਸਾਡੇ ਕੰਮ ਨੂੰ ਕੰਮ ਨਹੀਂ ਜਾਣਦਾ, ਸਾਡੇ ਕੰਮ ਨੂੰ ਕੰਮ ਨਹੀਂ ਜਾਣਦਾ। ਆ ਤਿੰਨ ਘੰਟੇ ਟਿਕ ਕੇ ਬੈਠੇ ਹੋ, ਇਹ ਕੰਮ ਨਹੀਂ? ਐਦਾਂ ਟਿਕ ਕੇ ਬਹਿਣਾ, ਤੁਸੀਂ ਵੀਹ ਤੀਹ ਪੰਜਾਹ ਹਜ਼ਾਰ ਬੰਦੇ ਨੂੰ ਟਿਕਾ ਕੇ ਦੋ ਘੰਟੇ ਤਿੰਨ ਘੰਟੇ ਬਿਠਾਓ, ਸਾਹ ਲੈਣ ਦੀ ਆਵਾਜ਼ ਨਾ ਕਿਸੇ ਦੀ ਆਵੇ, ਇਹਨੂੰ ਕੰਮ ਨਹੀਂ ਗਿਣਦੇ, ਇਹਨੂੰ ਮਿਹਨਤ ਨਹੀਂ ਗਿਣਦੇ, ਇਹ ਕੁਆਲਿਟੀ ਨਹੀਂ ਹੁੰਦੀ। ਟਰੈਕਟਰ ਚਲਾਉਣਾ ਕੁਆਲਿਟੀ ਹੈ, ਹਲ ਵਾਹੁਣਾ ਕੁਆਲਿਟੀ ਹੈ, ਸਟੂਡੈਂਟ ਨੂੰ ਪੜ੍ਹਾਉਣਾ ਟੀਚਰਾਂ ਵੱਲੋਂ ਕੁਆਲਿਟੀ ਹੈ, ਕੰਮ ਹੈ, ਡਿਊਟੀ ਹੈ। ਤੇ ਦਸ ਵੀਹ ਹਜ਼ਾਰ ਬੰਦੇ ਨੂੰ ਟਿਕਾ ਕੇ ਬਿਠਾ ਦੇਣਾ, ਇਹ ਕੰਮ ਨਹੀਂ, ਇਹ ਡਿਊਟੀ ਨਹੀਂ। ਸਾਰੇ ਕਰ ਲੈਂਦੇ ਨੇ ਗੁਰਮੁਖੋ, ਸਾਰੇ ਕਰ ਲੈਂਦੇ ਨੇ ਇਹ ਕੰਮ, ਆਹ ਵਾਲਾ ਸਾਰਿਆਂ ਨੂੰ ਆਉਂਦਾ ਹੁੰਦਾ, ਪਰ ਨਹੀਂ ਸਾਡੇ ਕੀ ਹੈ, ਉਹ ਇਹ ਬਾਬੇ ਹੈ, ਇਹ ਕਿੱਥੋਂ ਕਰ ਸਕਦੇ ਹੈ? ਉਹ ਤੇਰੇ ਵਰਗਾ ਹੀ ਕੋਈ ਪ੍ਰੇਮੀ ਹੁੰਦਾ ਹੈ ਜਿਹੜਾ ਬਾਜਾਂ ਵਾਲੇ ਨੂੰ ਪ੍ਰੇਮ ਕਰਦਾ ਹੁੰਦਾ। ਉਹ ਕਹਿੰਦਾ ਢੱਡਰੀਆਂ ਵਾਲਿਆ, ਹਾਂ ਕਲਗੀਆਂ ਵਾਲੇ ਦੀ ਗੱਲ ਕਰਦਾ, ਹਾਂ ਗੱਡੀ ਦੀ ਕਿਹੜੀ ਗੱਲ ਹੈ, ਜਾਨ ਵੀ ਹਾਜ਼ਰ ਹੈ ਤੇਰੇ ਵਾਸਤੇ।
ਵਾਹ ਵਾਹ।
ਸਤਿ ਸ੍ਰੀ ਅਕਾਲ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਾ ਸਤਾਈ ਸਾਲ ਕੀਰਤਨ ਕੀਤਾ ਹੈ। ਇੱਕ ਕੰਪਨੀ ਨੇ ਮੈਨੂੰ ਟੀ ਸੀਰੀਜ਼ ਨੇ ਲੈਂਡ ਕਰੂਜ਼ਰ ਗੱਡੀ ਦਿੱਤੀ ਸੀ ਚਾਰ ਵਿੱਚ, ਦੋ ਹਜ਼ਾਰ ਚਾਰ 'ਚ, ਬਾਈ ਸਾਲ ਪਹਿਲਾਂ। ਨਹੀਂ ਤੇ ਮੈਨੂੰ ਗੱਡੀਆਂ ਦੇਣ ਵਾਲੇ ਵੀਰ ਆਏ ਐ ਸਾਡੇ ਘਰੇ ਜੀ, ਪੰਜ ਪੰਜ ਖੜੀਆਂ ਅਮਰੀਕਾ 'ਚ। ਤੇ ਜੇ ਇੱਕ ਤੁਸੀਂ ਚਲਾਉਂਦੇ ਫਿਰੋਗੇ, ਕੁਛ ਨਹੀਂ ਸਾਡਾ ਵਿਗੜ ਚੱਲਿਆ। ਸਾਡੇ ਮੁੰਡੇ ਲਈ ਫਿਰਦੇ ਨੇ ਇਦਾਂ ਦੀਆਂ ਪੰਜਾਹ ਫਿਰਦੀਆਂ ਗੱਡੀਆਂ, ਸਾਨੂੰ ਨਹੀਂ ਫਰਕ ਪੈਂਦਾ। ਉਹ ਵੀ ਪਿਆਰ ਕਰਨ ਵਾਲਾ, ਉਹ ਵੀ ਮੈਂ ਨਹੀਂ, ਉਹ ਤੇ ਕਹਿੰਦੇ ਬਾਜਾਂ ਵਾਲੇ ਦਾ ਤਰਸ ਹੈ, ਇਹ ਵੀ ਕੋਈ ਤੇਰਾ ਪ੍ਰੇਮੀ ਹੋਣਾ, ਉਹ ਵੀ ਤੇਰਾ ਪ੍ਰੇਮੀ ਸੀ ਕੋਈ, ਮੇਰਾ ਪ੍ਰੇਮੀ ਨਹੀਂ, ਕਲਗੀਆਂ ਵਾਲੇ ਦਾ ਪ੍ਰੇਮੀ ਕੋਈ। ਤੇ ਅੱਜ ਵੀ ਕਹਿ ਰਿਹਾ, ਮੈਂ ਕਲਗੀਆਂ ਵਾਲੇ ਦੇ ਗੁਣ ਗਾਉਂਦਾ। ਕਲਗੀਆਂ ਵਾਲਾ ਜਾਣੇ ਮੈਨੂੰ ਡਿਫੈਂਡਰ ਤੇ ਪਾਉਣਾ ਹੈ, ਕਲਗੀਆਂ ਵਾਲਾ ਜਾਣੇ ਮੈਨੂੰ ਰਿਕਸ਼ੇ ਤੇ ਪਾਉਣਾ ਹੈ, ਕਲਗੀਆਂ ਵਾਲਾ ਜਾਣੇ ਮੇਰੇ ਤੋਂ ਲੱਖ ਚ ਬੁਲਵਾਉਣਾ ਹੈ, ਕਲਗੀਆਂ ਵਾਲੇ ਦੀ ਮਰਜ਼ੀ ਹੈ ਮੈਨੂੰ ਪੰਜ ਬੰਦਿਆਂ ਚ ਬੁਲਵਾ ਲਵੇ, ਇਹ ਕਲਗੀਆਂ ਵਾਲੇ ਦੀ ਮਰਜ਼ੀ ਹੈ, ਉਹ ਜਾਣੇ। ਤੇ ਮੈਂ ਇਹ ਮੰਨਦਾ ਵੀਰਾ, ਜੇ ਗਾਉਣ ਵਾਲੇ ਬੱਲੇ ਬੱਲੇ ਦਾਦਾ ਦਾਦਾ ਕਰਦੇ ਨੇ, ਉਹਨਾਂ ਦਾ ਦੁਨੀਆ ਤੇ ਮੁੰਡਿਆਂ ਤੇ ਅਸਰ ਪੈਂਦਾ ਹੈ। ਸਿੰਘਾਂ ਦੀ ਚੜ੍ਹਦੀ ਕਲਾ ਵੀ ਇਦਾਂ ਹੋਣੀ ਚਾਹੀਦੀ ਹੈ ਤਾਂ ਜੋ ਨੌਜਵਾਨ ਵੀ ਪ੍ਰਭਾਵਿਤ ਹੋਣ। ਸੋਹਣੀਆਂ ਪੱਗਾਂ ਬੰਨੀਆਂ ਹੋਣ, ਮੁੰਡੇ ਕਹਿਣ ਪੱਗ ਬੰਨਣੀ ਹੈ। ਸੋਹਣੀ ਦਸਤਾਰ ਸਜਾਈ ਹੋਵੇ, ਮੁੰਡੇ ਕਹਿਣ ਸਜਣਾ। ਗ੍ਰੰਥੀ ਸਿੰਘ ਫੋਰਚੂਨਰ ਲਿਆਵੇਗਾ, ਮੁੰਡੇ ਕਹਿਣਗੇ ਅਸੀਂ ਵੀ ਗ੍ਰੰਥੀ ਬਣ ਸਕਦੇ, ਬਾਣੀ ਪੜਾਂਗੇ। ਯਾਰ ਆਹ ਵੀ ਕੰਮ ਹੈਗਾ, ਕੀਰਤਨ ਕਰਨਾ ਹੈ। ਹਰ ਗੱਲ ਨੂੰ ਨਫ਼ਰਤ ਵਾਲੇ ਪਾਸੇ ਨਾ ਲੈ ਕੇ ਜਾਓ, ਪ੍ਰਚਾਰ ਇਦਾਂ ਦਾ ਪੁੱਠਾ ਸਿੱਧਾ ਨਾ ਗੱਲਾਂ, ਸਿਰਫ ਇਦਾਂ ਬਹਾਨਾ ਬਣਾ ਲੈਨੇ ਅਸੀਂ ਇੱਕ। ਪਰ ਇਹ ਨਹੀਂ ਵੇਖਣਾ ਪੈਣਾ ਜ਼ਰੂਰ ਤੁਹਾਨੂੰ। ਸਾਰੀ ਜ਼ਿੰਦਗੀ ਇੱਕ ਖੁੱਡ ਦੀ ਪ੍ਰਾਪਰਟੀ ਮੇਰੀ ਨਾਂ ਲੱਭੋ ਕਿਤੇ, ਕਿਤੇ ਬੋਲਦੀ ਲੱਭ ਦਿਓ, ਕੋਈ ਅਕਾਊਂਟ ਨੰਬਰ, ਕੋਈ ਕਿਤੇ ਕੁਛ ਲੱਭ ਲਓ, ਜ਼ਿੰਦਗੀ 'ਚ ਨਹੀਂ ਬਣਾਇਆ। ਐਡੇ ਐਡੇ ਵੱਡੀਆਂ ਗੱਲਾਂ ਦਾ ਸਾਹਮਣਾ ਕੀਤਾ ਭਰਾਵਾ, ਤੂੰ ਨਿਊਜ਼ਾਂ ਸੁਣੀਆਂ ਨੇ, ਢੱਡਰੀਆਂ ਵਾਲਾ ਰੇਪਿਸਟ, ਬਲਾਤਕਾਰੀ। ਤੇ ਮੈਂ ਕਿਹਾ ਓਏ ਐਡਾ ਵੱਡਾ ਇਲਜ਼ਾਮ ਮੈਂ ਤੇ ਸੋਚ ਵੀ ਨਹੀਂ ਸਕਦਾ। ਮੈਂ ਕਿਹਾ ਸ਼ੁਕਰ ਹੈ ਮੇਰੀ ਮਾਂ ਮਰ ਗਈ, ਜੇ ਮੇਰੀ ਮਾਂ ਵੇਖ ਲੈਂਦੀ ਮੇਰੇ ਪੁੱਤ ਤੇ ਐਡਾ ਇਲਜ਼ਾਮ ਲੱਗ ਗਿਆ। ਤੂੰ ਤੇ ਕਹਿੰਦਾ ਸੀ ਮੈਂ ਘਰੋਂ ਚੱਲਿਆ ਛੱਡ ਕੇ, ਆਹ ਕੀ ਕਹੀ ਜਾਂਦੇ ਨੇ ਲੋਕ ਤੇਰੇ ਬਾਰੇ, ਰੇਪਿਸਟ। ਮੈਂ ਕਿਹਾ ਵੀਡੀਓ ਸਾਂਭ ਕੇ ਰੱਖਿਓ, ਤਿੰਨ ਮਹੀਨਿਆਂ ਬਾਅਦ ਉਹੀ ਚੈਨਲ, ਕੋਈ ਇਲਜ਼ਾਮ ਨਹੀਂ ਜੀ ਲੱਭਿਆ, ਸਭ ਠੀਕ ਠਾਕ ਹੈ ਜੀ, ਕੋਈ ਗੱਲ ਹੈ ਹੀ ਨਹੀਂ। ਲੈ ਦੱਸ, ਪਰ ਮੂੰਹ ਹਿਲਾਤਾ ਸਾਰਿਆਂ ਨੇ, ਨਿਊਜ਼ਾਂ ਬਣ ਗਈਆਂ, ਖਬਰਾਂ ਲੱਗ ਗਈਆਂ, ਲੋਕੀ ਮੂੰਹ ਜੋੜ ਜੋੜ ਗੱਲਾਂ ਕਰਦੇ ਐ। ਤੇ ਜਿਹੜੇ ਪਿਆਰ ਵਾਲੇ ਆ ਸਾਰੀ ਰਾਤ ਨਹੀਂ ਸੌਂਦੇ ਜਿੱਦਣ ਇਦਾਂ ਦੀ ਖਬਰ ਸੁਣ ਲੈਣ, ਯਾਰ ਆਹ ਕੀ ਕਹੀ ਜਾਂਦੇ ਐ, ਆ ਏਡੀ ਵੱਡੀ ਗੱਲ ਕਿਵੇਂ ਕਹੀ ਜਾਂਦੇ। ਬਸ ਕਈ ਕਹਿਣਗੇ ਭਾਈ ਸਾਹਿਬ ਬੜਾ ਮਾੜਾ ਬੋਲਦੇ ਆ। ਮੈਂ ਕਿਹਾ ਮੇਰੇ ਥਾਂ ਤੇ ਆ ਜਾ, ਇੱਥੇ ਆ ਜਾ, ਇੱਥੇ ਬੜਾ ਕੁਝ ਸੁਣਨਾ ਪੈਣਾ ਤੈਨੂੰ, ਬੜਾ ਕੁਝ ਸੁਣਨਾ ਪੈਣਾ। ਪਰ ਆਓ ਜਦੋਂ ਇਸ ਰਾਹ ਤੇ ਤੁਰਾਂਗੇ ਫਿਰ ਇਹ ਤੇ ਚੱਲਣਾ ਹੀ ਹੁੰਦਾ ਨਾਲ ਨਾਲ। ਤੇ ਤੁਸੀਂ ਹੱਦ ਕਰਤੀ, ਸਭ ਭੁੱਲ ਜਾਂਦਾ ਜਦੋਂ ਇੰਨੇ ਪਿਆਰ ਨਾਲ ਟਿਕਦੇ ਹੋ, ਬੈਠਦੇ ਹੋ, ਸੁਣਦੇ ਹੋ। ਇਹ ਤੇ ਕੁਝ ਵੀ ਨਹੀਂ ਜਿਹੜਾ ਮਾੜਾ ਮੋਟਾ ਕਰਨ ਵਾਲੇ ਕਰਦੇ ਐ, ਪਰ ਆ ਦੇਣ ਨਹੀਂ ਦਿੱਤਾ ਜਾ ਸਕਦਾ ਜਿੰਨਾ ਤੁਸੀਂ ਪਿਆਰ ਕਰਦੇ ਹੋ।